ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਵੀ, ਅੱਜ ਮੌਸਮ ਹੈਗਾ ਠੰਡਾ, ਬਾਹਰ ਬੱਦਲਵਾਈ ਜਿਹੀ ਹੋਈ ਵੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਬਾਈ ਟਾਈਲਾਂ ਦਾ ਰਾਹ ਨਹੀਂ ਦੇ ਰਿਹਾ, ਅੱਜ ਆਉਂਦਾ ਕੱਲ੍ਹ ਨੂੰ ਆਉਂਦਾ। ਮੈਂ ਚੱਲ ਮੇਨ ਕੰਮ ਆਪਾਂ ਗੱਡੀ ਖੜਾਉਣ ਜੋਗਾ ਤਾਂ ਜਗ੍ਹਾ ਸਾਫ਼ ਕਰੀਏ, ਠੀਕ ਨਹੀਂ ਅੰਮੀ? ਆਪਣੀ ਗੱਡੀ ਤਾਂ ਅੰਦਰ ਖੜਦੀ ਹੋ ਜੂਗੀ।
ਸਾਫ਼ ਕਰਾ ਲੈਣੀ ਤਾਂ ਸਾਨੂੰ ਪਤਾ ਨਹੀਂ ਲੱਗਿਆ ਇੰਨਾ ਕੰਮ ਕਰਨਾ।
ਹਾਂਜੀ ਹਾਂਜੀ। ਚਲੋ ਬਈ ਕਰੀਏ ਜਗ੍ਹਾ ਸਾਫ਼ ਪਹਿਲਾਂ। ਸਾਰਾ ਸਮਾਨ ਤਾਂ ਬਾਹਰ ਕੱਢਤਾ, ਤਾਂ ਪਾਣੀ ਮਾਰ ਕੇ ਐ ਥੋੜ੍ਹਾ ਜਿਹਾ ਸਾਫ਼ ਜਿਹਾ ਕਰ ਦੇਣਾ। ਵੈਸੇ ਇਹ ਤਾਂ ਟਾਈਲਾਂ ਜ਼ਿਆਦਾ ਗੰਦੀਆਂ ਨਹੀਂ, ਮਿੱਟੀ ਮੁੱਟੀ ਜਿਹੀ ਜੰਮੀ ਵੀ ਹੈ ਨਾ ਅੰਮੀ। ਡੈਂਪਰ ਹੀ।
ਪਹਿਲਾਂ ਐਂ ਕਰ ਦੇਣਾ। ਉਹ ਚੱਕੀ ਦਾ ਡੱਬਾ, ਮੈਂ ਤਾਂ ਉਹ ਡੱਬਾ ਰੱਖਣੇ ਨੂੰ ਕਰਿਆ ਤਾ ਸੀ ਜਗ੍ਹਾ।
ਉਹ ਤਾਂ ਮੈਂ ਉੱਪਰੇ ਰੱਖਤਾ ਮੈਂ, ਉਰੇ ਛਿੱਟੇ ਵੱਜਣੇ ਪਾਣੀ ਦੇ ਵਿੱਚ।
ਹਾਂ, ਛਿੱਟੇ ਵੱਜਣੇ। ਉਹ ਬਾਲਟੀ ਚੱਕ ਕੇ ਲਿਆ ਉਰੇ ਨੂੰ ਪਾਣੀ ਦੀ।
ਮੋਟਰ ਆ ਗਈ? ਮੋਟਰ ਹੀ ਚਲਾ ਲੈਂਦੇ ਫਿਰ, ਪੈਪ ਲਾ ਲੈਂਦੇ।
ਚਲਾ ਲੈਂਦੇ, ਇੰਨਾ ਪਾਣੀ ਔਖਾ ਹੈ ਬਾਹਰ ਵੀ। ਚੱਲ ਪਹਿਲਾਂ ਚੱਲੀਏ। ਬਹੁਤਾ ਪਾਣੀ ਨਾ ਖਰਾਬ ਕਰੀਏ।
ਹਾਂਜੀ ਹਾਂਜੀ। ਉੱਪਰ ਤੇ ਹੀ ਡੋਲ ਦੇਣਾ ਇਕੱਠਾ ਹੀ।
ਆ ਤਾਰ ਫੜਨੀ ਮਾੜੀ ਜਿਹੀ।
ਥੱਲੇ ਤਾਂ ਵੈਸੇ ਮਿੱਟੀ ਜਿਹੀ ਜੰਮੀ ਵੀ ਇੱਧਰ ਨੂੰ। ਮਿੱਟੀ ਸਾਫ਼ ਹੋ ਗਈ, ਆਪਾਂ ਨੇ ਗੱਡੀ ਵਧੀਆ ਅੰਦਰ ਖੜ ਜਾਊਗੀ। ਤੇ ਦੋ ਦਿਨ ਆਹ ਟਾਈਲਾਂ ਨੂੰ ਵੀ ਹਵਾ ਲੱਗ ਗਈ, ਜਿਹੜੀਆਂ ਦੋ ਨਵੀਆਂ ਲਾਈਆਂ ਸੀਗੀਆਂ। ਤੇ ਆਹ ਟਾਈਲ ਛੱਡ ਕੇ ਆਹ ਟਾਈਲਾਂ ਦੀ ਇਹ ਵੀ ਪੱਕ ਗਈਆਂ।
ਲੈ ਮੈਂ ਤਾਂ ਫੜਾ।
ਲਿਆਵਾਂ ਪਾਣੀ ਉੱਪਰ ਨੂੰ?
ਨਹੀਂ, ਇੰਨਾ ਉੱਪਰ ਨਹੀਂ ਚਾਹੀਦਾ।
ਹਾਂ, ਕੱਪੇ ਫੜਾ ਦੇਵਾਂ?
ਹੋਰ ਫਿਰ ਦੁਬਾਰਾ ਪੋਚਾ ਲਾ ਦੂੰਗੀ ਚੰਗੀ ਤਰ੍ਹਾਂ ਸੁਕਾ ਕੇ।
ਹਾਂਜੀ। ਆ ਲਓ। ਤੇ ਲੋ ਬਈ, ਫਰਸ਼ ਦਾ ਰਗੜਾਈ ਵੀ ਕਰਤੀ ਤੇ ਹੁਣ ਵਾਰੀ ਹੈਗੀ ਪਾਣੀ ਮਾਰਨੇ ਦੀ। ਇਹ ਮੋਟੀ ਮੋਟੀ ਸਾਫ਼ ਹੋ ਗਈ ਨਾ। ਬਾਕੀ ਮੇਨ ਸੀ ਉਹੀ ਰਗੜ ਰਗੜ ਕੇ ਸਾਫ਼ ਕਰੋਗੇ। ਮਿੱਟੀ ਦੇਖੋ ਪਿੱਛੇ ਨਿਕਲ ਰਹੀ ਆ। ਪੈਰ ਵੀ ਬਚਾ ਬਚਾ ਕੇ ਰੱਖਣਾ ਪੈਂਦਾ। ਨਹੀਂ ਪਹਿਲਾਂ ਤਾਂ ਦੂਈ ਆਪਣੀ ਜਿਹੜੀ ਇੱਟ ਹੁੰਦੀ ਸੀ, ਉਹਦਾ ਪੈਰ ਤਿਲਕਦਾ ਨਹੀਂ ਤਾ। ਇੱਕ ਵਾਰ ਬਾਅਦ ਲੈਣਾ ਪੈਂਦਾ।
ਮਾਰ ਦਿੰਦੇ ਬੈਂਪਰ ਨੂੰ।
ਹੂੰ, ਮਾਰ।
ਬੱਦਲ ਵੀ ਹੋਇਆ ਬਹੁਤ, ਦੇਖੋ। ਐਨ ਠੰਡੀ ਠੰਡੀ ਹਵਾ ਚੱਲਦੀ ਸੀ, ਹੁਣ ਹਵਾ ਰੁਕ ਗਈ ਥੋੜ੍ਹੀ ਜਿਹੀ। ਇਹ ਵਿੱਚ ਵਿੱਚ ਨਾ ਐਨ ਠੰਡੀ ਠੰਡੀ ਹਵਾ ਹੁੰਦੀ ਹੈ। ਲੈ ਬਾਈ, ਹੁਣ ਮਾਰੀਏ ਬੈਂਪਰ। ਆਹ ਤਾਂ ਹੁਣ ਕਣਾ ਚੀਜ਼ਾਂ ਉਹ ਤਾਂ ਉਹੀ ਪੱਟੂਗੇ ਆ ਕੇ।
ਲੈ, ਪੱਟ ਹੋ ਜਾਣੀਆਂ।
ਇਹ ਕਾਹਨੂੰ ਖਰਾਬ ਕਰਨੀ, ਦੇਖ ਲਓ ਪੱਟ ਕੇ। ਪੈਸੇ ਉਰੇ ਜੇ ਉਰੇ ਹੁੰਦਾ ਫੇਰ ਪੱਟ ਦੇਣੇ, ਕਿ ਉਰੇ ਗੱਡੀ ਦਾ ਟਾਇਰ ਖੜਨਾ ਹੈ ਨਾ। ਲੋ ਵੀ ਦੇਖੋ, ਐ ਥੋੜ੍ਹੀ ਹੁਣ ਟਾਈਲਾਂ ਸਾਫ਼ ਲੱਗਣ ਲੱਗ ਗਈਆਂ ਤੇ ਇੰਨੀ ਮਿੱਟੀ ਫੇਰ ਨਿਕਲ ਗਈ। ਹੁਣ ਇੱਕ ਵਾਰ ਪਾਣੀ ਫੇਰ ਮਾਰ ਦੇਣਾ, ਫੇਰ ਦੇਖੋ ਕਿੰਨੀ ਮਿੱਟੀ ਨਿਕਲਦੀ।
ਬੁਰਸ਼ ਕਰ ਲੈਣੇ ਆ।
ਹੈਂ?
ਆਹ ਦੇ ਬੁਰਸ਼, ਸਫਾਈ ਹੋ ਜੂ ਮਾੜੀ ਜੀ।
ਵੇ ਐਂ ਕਰਦੇ ਉਹਨਾਂ ਨੂੰ ਦਿਹਾੜੀ ਦੇਣ ਰਹਿਣ ਦਿੰਦੇ, ਆਪੇ ਹੀ ਲੱਗ ਜਾਂਦੇ ਆ। ਬਸ ਹੁਣ ਇੱਕ ਵਾਰ ਆਖਰੀ ਵਾਰ ਪਾਣੀ ਕੱਢ ਕੇ ਫੇਰ ਲਿਆਉਂਦੇ ਗੱਡੀ, ਫੇਰ ਅੰਦਰ ਗੱਡੀ ਵਾੜ ਦੇਣੀ। ਠੀਕ ਹੈ ਮੈਂ ਇੱਕ ਵਾਰ ਪਾਣੀ ਕੱਢ ਦਵਾਂ ਮੈਂ ਚੰਗੀ ਤਰ੍ਹਾਂ, ਹੈ ਨਾ, ਸੁੱਕ ਜੂਗੇ ਫਿਰ ਥੱਲੇ। ਲੈ ਬਈ, ਠੰਡੀ ਠੰਡੀ ਹਵਾ ਚੱਲਣ ਲੱਗ ਗਈ।
ਕਿਤੇ ਮੀਂਹ ਪੈ ਕੇ ਹਟਿਆ।
ਹਾਂਜੀ, ਉਹ ਦੇਖੋ।
ਪੱਤਿਆਂ ਦੀ ਆਵਾਜ਼।
ਲੈ ਬਈ, ਮੇਨ ਮੇਨ ਸਮਾਨ ਟਿਕਾ ਤਾ ਉੱਧਰ, ਸੀਮੈਂਟ ਉੱਪਰ ਰੱਖਤਾ, ਕਿਉਂ ਮੌਸਮ ਖਰਾਬ ਹੈ, ਮੀਂਹ ਜਦ ਮਰਜ਼ੀ ਆ ਸਕਦਾ। ਬਹੁਤ ਸੈਟਿੰਗ ਜੀ ਕਰਕੇ ਸਮਾਨ ਰੱਖਿਆ। ਹੁਣ ਬਾਕੀ ਸਾਰੀ ਜਗ੍ਹਾ ਖੁੱਲ੍ਹ ਗਈ ਦੇਖੋ, ਹੁਣ ਜੋ ਮਰਜ਼ੀ ਖੜਾ ਲਈ। ਉੱਧਰ ਟੁੱਟੀ ਵੀ ਆ ਗਈ ਬਾਈ। ਲੈ ਬਸ ਹੁਣ ਆਹ ਮਿੱਟੀ ਰਹਿ ਗਈ, ਕੱਢ ਕੇ ਲਿਆਈਏ ਫਿਰ ਗੱਡੀ। ਗੱਡੀ 'ਪਾ ਵੀ ਪਾਣੀ ਮਾਰਨਾ ਥੋੜ੍ਹਾ ਜਿਹਾ। ਲੈ ਬਈ, ਚਮਕਾਤੀ ਟੈਲਾਂ ਤੇ ਮਿੰਜਾ ਵੀ ਖਾਲੀ ਕਰਤੀਆਂ, ਟੈਲਾਂ ਥੈਲੇ 'ਚ ਭਰਤੀਆਂ ਸੀ ਕਿ ਬੇਫਾਲਤੂ ਥੈਲੇ 'ਚ ਪਾਤੀਆਂ, ਜਿਹੜੇ ਥੋੜ੍ਹੀ ਕੰਮ ਲੱਗੀਆਂ ਮਾੜੀ ਸਾਫ਼ ਜੀਆਂ, ਉਹ ਅਸੀਂ ਸਾਈਡ 'ਪਰ ਰੱਖ ਲਈਆਂ। ਆ ਬਾਕੀ ਗੇਟ ਖੋਲ੍ਹਤਾ ਤੇ ਲਿਆਈਏ ਹੁਣ ਗੱਡੀ ਅੰਦਰ ਵਾੜੀਏ।
ਸਹੀ ਚੜ੍ਹੀ ਆ?
ਪਤਾ ਨਹੀਂ ਮਾਰਿਆ ਗੱਡੀ ਇੱਕ ਨਾ ਵੀ
ਨਾ ਨਾ, ਸਲਿੱਪ ਨਹੀਂ ਵੱਜਿਆ। ਸਹੀ ਚੜ੍ਹੀ ਆ?
ਐਨ ਓਕੇ। ਪਰ ਟਾਇਰ ਦੇਖਣਾ ਕਿੱਥੇ ਕਿੱਥੇ ਆਇਆ ਵਾ। ਤੇ ਲੋ ਬਾਈ, ਗੱਡੀ ਅੰਦਰ ਖੜਾਤੀ, ਮੰਮੀ ਕਹਿੰਦੀ ਜਗ੍ਹਾ ਹੀ ਖਤਮ ਹੋ ਗਈ।
ਮੈਂ ਧੋਣੇ ਨੂੰ ਧੋ ਲੈ, ਸਾਫ਼ ਕਰ ਪਹਿਲਾਂ ਚੰਗੀ ਤਰ੍ਹਾਂ।
ਐ ਆਪਣੀ ਜਗ੍ਹਾ ਟਿਕਾਣੇ ਖੜ ਜਾਣੀ, ਫੇਰ ਐ ਸੈੱਟ ਹੋ ਜਾਣੀ ਉੱਥੇ।
ਪਹਿਲਾਂ ਧੋ ਲੈ।
ਵੈਸੇ ਧੋ ਹੋਣੀ, ਸਾਰੀ ਮਿੱਟੀ ਲੱਗੀ ਵੀ ਆ। ਚੱਲ ਤਾਂ ਮੀਂਹ ਵਾਲਾ ਮੌਸਮ ਆ, ਤਾਂ ਵੀ ਚੱਲ ਧੋ ਲੈਣੀ ਆਪਾਂ ਨੇ, ਕਿਆ ਗੰਦੀ ਸੋਹਣੀ ਨਹੀਂ ਲੱਗਦੀ। ਬਾਹਰ ਤੇ ਧੋ ਲੈਣੀ ਮੋਟੀ ਮੋਟੀ, ਵਿੱਚ ਵੈਕਿਊਮ ਜਿਹਾ ਮਾਰ ਦੇਣਾ, ਵੈਕਿਊਮ ਪਿਆ ਹੀ ਆਪਣੇ ਕੋਲ।
ਇੰਡੀਕੇਟਰ ਟੇਢਾ ਹੋ ਗਿਆ ਨਾ ਉਹ ਐਂਟੀਨਾ। ਲੈ ਵੀ ਹਨੇਰੇ ਹੀ ਕਰਤਾ ਉੱਪਰ ਐਨ, ਦੇਖੋ ਬੱਦਲ ਕਿੰਨਾ ਕਾਲਾ ਆ ਗਿਆ। ਹਲੇ ਰੁਕੇ ਜਾਂਦਾ ਕਿ ਉਹਦਾ ਮੀਂਹ ਹੋ ਜਾ, ਮੀਂਹ ਦੇ ਪਾਣੀ ਨਾਲੇ ਧੋ ਜਾਵੇ ਥੋੜੀ ਜੀ, ਫੇਰ ਧੋਵਾਂਗੇ। ਤੇ ਇੰਨੇ ਜਦ ਤੱਕ ਰੋਟੀ ਖਾ ਲਈਏ। ਤੇ ਸਮਾਨ ਵੀ ਚੱਕ ਹੋਣਾ ਮੀਂਹ ਕਰਕੇ, ਮੋਟਰਸਾਈਕਲ ਵੀ ਬਾਹਰ ਕੱਢਤੇ ਤੇ ਮੈਂ। ਪਹਿਲਾਂ ਖਾਈਏ ਰੋਟੀ, ਫੇਰ ਦੇਖਦੇ ਜਦ ਤੱਕ ਮੀਂਹ ਆ ਜਾਵੇ ਤਾਂ ਵਧੀਆ। ਐਵੇਂ ਮਿੱਠਾ ਮਿੱਠਾ ਵੀ ਜਿਹਾ ਮੀਂਹ ਪੈਣ ਲੱਗ ਗਿਆ, ਕਿਣਮਣ ਕਾਣੀ ਜੀ। ਆਹ ਦੇਖੋ, ਹੌਲੀ ਹੌਲੀ ਸ਼ੁਰੂ ਹੋਊਗਾ ਲੱਗਦਾ। ਲੈ ਬਈ, ਮੀਂਹ ਤੇਜ਼ ਨਹੀਂ, ਕਿਣਮਣ ਕਾਣੀ ਜੀ ਤੇਜ਼ ਮੀਂਹ ਪਈ ਜਾਂਦਾ। ਤੇ ਲੋ ਬਈ, ਮੀਂਹ ਪੈਣੇ ਲੱਗ ਗਿਆ ਹੈ। ਵੈਸੇ ਕਿਣਮਣ ਕਾਣੀ ਉਹੀ ਸਪੀਡ ਨਾਲ ਪੈ ਰਹੀ ਹੈ। ਇਹ ਆ ਦੇਖੋ, ਗੱਡੀ ਤਾਂ ਐਨ ਧੋ ਹੋ ਗਈ ਉੱਪਰ ਤੇ ਤਾਂ। ਲੋ ਜੀ, ਗੱਡੀ 'ਤੇ ਤਾਂ ਕੱਪੜਾ ਮਾਰਤਾ, ਹੁਣ ਲਾਈ ਆ ਸਾਈਡ ਸਾਈਡ, ਖੁੰਝੀ ਸਾਈਡ, ਆਹ ਸਾਈਡ ਨੂੰ ਗੱਡੀ ਖੜਾ ਦੇਣੀ ਹੁਣ ਇੱਧਰ ਨੂੰ। ਹੋਰ ਕੌਣ? ਇਹ ਕਿਆ?
ਹਾਂ, ਇਹ ਤੂੰ ਟੱਲੀਆਂ ਮਾਰਦਾ, ਟੱਲੀਆਂ ਮਾਰਦਾ, ਸਿੱਧਾ ਅੰਦਰ ਆਇਆ ਕਰ। ਟੱਲੀਆਂ ਮਾਰ ਕੇ ਅੰਦਰ ਆਉਂਦਾ। ਕਿੰਨਾ ਗੰਦਾ ਹੋਇਆ, ਗੱਡੀ ਧੋਤੀ ਸੀ।
ਗੱਡੀ ਫਿਰ।
ਉਹ ਮਿੱਟੀ ਥੱਲੇ ਰਹਿ ਗਈ, ਹੁਣ ਮੈਂ ਕਿਆ ਕਰਦਾ?
ਫਿਰ ਸਾਫ਼ ਕਰ ਦੇ।
ਸਾਫ਼ ਹੁਣ ਚੱਕ ਫਿਰ ਬੈਂਪਰ ਮਾਰ, ਫਿਰ ਕੱਢ ਦੇ ਮਿੱਟੀ ਪਿੱਛੇ ਨੂੰ। ਲੈ। ਉਧਰ ਨੂੰ ਕਿੱਧਰ ਨੂੰ, ਇੱਧਰ ਨੂੰ ਲੈ ਕੇ ਜਾ। ਭਰਾਵਾ ਰਹਿਣ ਦੇ ਤੂੰ, ਚੱਪਲਾਂ ਗੰਦੀਆਂ ਕਰਨੀਆਂ।
ਦੇ।
ਸਾਰੀ ਤਾਂ ਮਿੱਟੀ ਛੱਡਤੀ ਤੈਂ ਥੱਲੇ। ਅੜਾ ਰਖਾਏ ਮਾਰ। ਉਹ ਪਿੱਛੇ ਦਾ ਦੇਖ ਲੈ। ਉਹ ਮੇਰਾ ਬੈਂਪਰ ਮਾਰਿਆ ਹੋਇਆ ਦੇਖੀ ਲੈ। ਹਾਂ। ਚੱਕਦਾ ਮਿੱਟੀ ਨਾਲ ਸਾਰੀ। ਕੋਈ ਨੀ, ਮੀਂਹ ਆਇਆ ਨਾ ਤਾਂ ਆਪੇ ਹਟਾ ਲੈਣਾ ਇਹ। ਉਹ ਉੱਪਰ ਕੱਢ ਲੈਣਾ। ਤੂੰ ਪਹਿਲਾਂ ਕਿਹੜੇ ਮਾਰਦਾ ਨਹੀਂ ਆ ਕੇ? ਹੈਂ? ਲੋ ਬਈ, ਐਨ ਗੱਡੀ ਖੜ ਗਈ ਟਿਕਾਣੇ। ਸੋਹਣਾ ਰਸਤਾ ਮੰਮੀ, ਪਿਛਲੀ ਵਾਰ ਨਾਲੋਂ ਖੁੱਲ ਗਿਆ ਨਾ? ਨਹੀਂ, ਸਾਡੇ ਪਿਛਲੀ ਵਾਰ ਐਨ ਅੜ ਕੇ ਨਿਕਲਦੇ ਹੁੰਦੇ ਰਹੇ ਪੁਰਾਣੇ ਘਰ 'ਚ, ਬੋਲਟ ਵੀ ਨਹੀਂ ਨਿਕਲਦਾ ਤਾਂ। ਹੁਣ ਸੋਹਣਾ ਰਸਤਾ ਇੰਨਾ ਕੁ। ਗੱਡੀ ਬੇਸ਼ੱਕ ਇੱਕ ਦੋ ਇੱਧਰ ਖੜ ਜਾਵੇ, ਇੱਕ ਉੱਥੇ, ਚਾਰ ਗੱਡੀਆਂ ਖੜਦੀਆਂ ਆਰਾਮ ਨਾਲ ਜਗ੍ਹਾ ਹੈ। ਵੀ ਟਰੈਕਟਰ ਖੜਨੇ ਨੂੰ ਵੀ ਪੂਰੀ ਜਗ੍ਹਾ। ਤੇ ਹੁਣ ਚੱਲੀਏ ਖੇਤਾਂ ਵਿੱਚ। ਆ ਪੱਖਾ ਬੰਦ ਕਰਦਾ ਮੰਮੀ।
ਕਰਦੇ ਕਰਦੇ।
ਬਸ ਸੁੱਕੀ ਗੱਡੀ ਹੁਣ ਤਾਂ।
ਸੁੱਕ ਗਈ ਹੁਣ ਤਾਂ।
ਦੇਸੀ ਜੁਗਾੜ ਕਰਿਆ ਹੋਇਆ ਵੀ।
ਉਹ ਫਿਰ ਬਿਜਲੀ ਵਾਲੇ ਨੇ ਇੰਨੇ ਰੋਕਤਾ ਤਾ ਨਾ।
ਹਾਂਜੀ, ਨਹੀਂ ਉਰੇ ਤੇ ਹੀ ਬੰਦ ਕਰਿਆ ਉਰੇ ਤੇ ਹਲੇ।
ਉਹਨੇ ਔਨ ਕਰਨਾ ਹੋਵੇਗਾ।
ਨਹੀਂ, ਚਲੋ ਬਈ ਚੱਲੀਏ ਖੇਤਾਂ 'ਚ, ਪਾਣੀ ਦੇਖੀਏ। ਲੈ ਬਈ ਮੌਸਮ ਚੈੱਕ ਕਰੋ, ਬੱਦਲ ਬੱਦਲ ਗਾਇਬ ਹੋ ਗਿਆ ਸਾਰਾ, ਧੁੱਪ ਚੜ ਗਈ ਤਿੱਖੀ ਐਨ, ਉਹ ਦਿਖਦਾ ਵੀ ਨਹੀਂ। ਮੈਂ ਕਿੰਨੀ ਤਿੱਖੀ ਧੁੱਪ ਆਈ ਹੈ, ਮੀਂਹ ਵਾਲੀ ਧੁੱਪ ਐਨ ਜਲਦੀ ਹੈ। ਹੱਥ 'ਤੇ ਪੈਰੀ ਜਲਣ ਹੁੰਦੀ ਹੈ ਧੁੱਪ ਦੀ ਕਰਨ ਪੈਰੀ।
ਤੇ ਚੱਲੀਏ ਹੁਣ ਮੋਟਰ 'ਤੇ ਗੇੜਾ ਮਾਰ ਕੇ ਆਈਏ। ਪਹਿਲਾਂ ਤਾਂ ਰਹਿ ਗਿਆ ਸੀਗਾ, ਕੰਮ ਜਿਹਾ ਪੈ ਗਿਆ ਸੀਗਾ, ਇਸ ਕਰਕੇ ਰੁਕ ਗਿਆ ਤਾ ਮੈਂ। ਤੇ ਹੁਣ ਚੱਲਦਾ ਵਾ ਪਿੰਡ ਵਾਲੀ ਮੋਟਰ ਨਾਲ, ਦੇਖਦਾ ਕਿੰਨਾ ਕੁ ਪਾਣੀ ਲੱਗ ਗਿਆ। ਜੇ ਘੱਟ ਲੱਗਿਆ ਹੋਇਆ ਫੇਰ ਲਾ ਦਾਂਗੇ ਮੋਟਰ ਨਾਲ ਪਾਣੀ। ਚੱਲ ਗੱਡੀ ਵੀ ਹੁਣ ਆਪਣੀ ਛਾਵਾਂ 'ਚ ਖੜ੍ਹੇ ਕਰੂੰਗੀ, ਪਰ ਸ਼ਾਮਾਂ 'ਚ 3 ਵੱਜ ਚੱਲੇ, 3 ਵਜੇ ਤੱਕ ਉਰੇ ਤੱਕ ਛਾਵਾਂ ਹੈਗੀ ਆ। ਜਾਂ ਹੌਲੀ ਹੌਲੀ ਸੂਰਜ ਆਈ ਜਾਣਾ, ਆਈ ਜਾਣਾ, ਆਈ ਜਾਣਾ, ਆਈ ਜਾਣਾ, ਫਿਰ ਧੁੱਪ ਇੱਧਰ ਨੂੰ ਵਧੀ ਜਾਣੀ। ਵੈਸੇ ਆ ਬੂਟਿਆਂ ਦੀ ਛਾਵਾਂ ਸ਼ਾਇਦ ਨਹੀਂ ਆਉਂਦੀ ਨਹੀਂ ਹੈ, ਸਿਆਲਾਂ 'ਚ ਆਉਂਗੀ ਫੇਰ ਆ ਜਾਇਆ ਕਰਨੀ ਸ਼ਾਇਦ। ਫਿਰ ਸੂਰਜ ਇੱਧਰ ਨੂੰ ਹੋ ਜਾਂਦਾ। ਚਲ 3, ਸ਼ਾਮ ਨੂੰ ਧੁੱਪ ਘਟ ਜਾਂਦੀ ਹੌਲੀ ਹੌਲੀ, 3-4 ਵਜੇ ਤੱਕ ਧੁੱਪ ਹੁੰਦੀ ਤਿੱਖੀ ਐਨ, ਉਹਦੇ ਬਾਅਦ ਘਟਣੀ ਸ਼ੁਰੂ ਹੋ ਜਾਂਦੀ ਆ। ਤੇ ਹੁਣ ਚੱਲੀਏ ਖੇਤਾਂ 'ਚ। ਹੈ ਵੀ ਹੁਣ ਦੇਖੂੰਗਾ ਯਾਰ, ਸ਼ਾਮ ਨੂੰ ਚੰਗੀ ਤਰ੍ਹਾਂ ਧੋਊਂਗਾ ਐਨ। ਹੁਣ ਤਾਂ ਕੱਪੜਾ ਜਿਹਾ ਮਾਰ ਕੇ ਖੜ੍ਹਾਤੀ ਮੈਂ ਅੰਦਰ। ਚੱਲੀਏ ਹੁਣ ਖੇਤਾਂ ਵਿੱਚ। ਲੈ ਬਈ, ਪਾਣੀ ਤਾਂ ਘੱਟ ਹੀ ਹੈ। ਆਹ ਦੇਖੋ, ਮੀਂਹ ਪਰ ਇੰਨਾ ਪਿਆ ਨਹੀਂ ਹੈ, ਮੋਟਰਾਂ ਚੱਲ ਪਈਆਂ। ਤੇ ਬਾਬਾ ਜੀ ਉੱਪਰ ਚੜ੍ਹੇ ਹੋਏ ਆ। ਬਾਬਾ ਜੀ ਕਹਿੰਦੇ ਰੇਹ ਪਾ ਦੇ ਅੱਜ, ਯੂਰੀਆ। ਯੂਰੀਆ ਪਾ ਕੇ ਕਹਿੰਦੇ ਫੇਰ ਪਾਣੀ ਛੱਡ ਦੇ। ਕਹਿੰਦਾ ਪਹਿਲਾਂ ਪਾਏ ਦਾ, ਕਹਿੰਦਾ ਪਾਣੀ ਪਾਏ ਦਾ ਫਾਇਦਾ ਨਹੀਂ ਹੋਣਾ। ਚਲੋ ਜੀ, ਫਿਰ ਯੂਰੀਆ ਚੱਕ ਲਿਆਉਂਦੇ ਆ, ਯੂਰੀਆ ਪਾ ਕੇ ਫੇਰ ਪਾਣੀ ਛੱਡ ਦੇਣਾ ਆਪਾਂ ਨੇ। ਤੇ ਹੁਣ ਧਾਨਾਂ ਦਾ ਵੀ ਫਰਕ ਦਿਖਣ ਲੱਗ ਗਿਆ ਇੱਕ। ਯੂਰੀਆ ਪਾ ਤਾ, ਕੱਲ੍ਹ ਨੂੰ ਵੀ ਵਿਕਣਾ, ਉਹ ਪਿੱਛੇ ਹਰੇ ਆ, ਐਕਣੀ ਆਪਣੇ ਦਿਖਣ ਲੱਗ ਜਾਣੇ। ਆਹ ਉਹ ਸਾਹਮਣੇ ਪਹਾੜ ਦਿਖਣ ਲੱਗ ਗਿਆ। ਇਹ ਉਹ ਦੇਖੋ, ਮੌਸਮ ਵੀ ਖੁੱਲ੍ਹ ਗਿਆ। ਬਾਬਾ ਜੀ ਟੀਨਾਂ ਸਾਫ਼ ਕਰਨ ਲੱਗੇ ਵੇ ਉੱਪਰ, ਜਾਮਣਾਂ ਬਹੁਤ ਗਿਰਦੀਆਂ ਸਾਡੇ। ਤੇ ਫਲਦੀਆਂ ਘੱਟ, ਕੱਚੀਆਂ ਹੀ ਝੜੀ ਜਾਂਦੀਆਂ। ਬਹੁਤ ਲੱਗੀਆਂ ਨੇ ਉੱਪਰ ਹਲੇ ਵੀ ਕੱਚੀਆਂ ਜਾਮਣਾਂ। ਜੇ ਪੱਕਦੀਆਂ ਵੀ ਆ, ਇਕੱਲੀ ਪਰਤ ਏ ਮਿੱਠੀ ਹੁੰਦੀ ਹੈ ਇਹਨਾਂ ਦੀ। ਆਹ ਉਹਨਾਂ ਕਿੱਥੇ ਹੋਰ ਕਿਤੇ ਪੱਕੀ ਵੀ ਹੋਣੀ। ਨੇੜੇ ਹੀ ਚੱਲਦੇ। ਆਹ ਦੇਖੋ, ਦਿਖਣਾ ਇਹ ਮੋਟੀ ਨਹੀਂ ਹੋਣੀ, ਉੱਪਰ ਤੇ ਪੱਕੀ ਬਸ। ਆਹ ਥੱਲੇ ਗੁਠਲੀ ਵੀ ਹੈਗੀ। ਕਈ ਬਹੁਤ ਮੋਟੀਆਂ ਹੁੰਦੀਆਂ। ਜਿਹੜੀ ਸਾਡੇ ਪਹਿਲਾਂ ਪੁਰਾਣੇ ਘਰ 'ਚ ਬੈਕ ਸਾਈਡ ਲੱਗੀ ਵੀ ਤੀ, ਉਹ ਜਾਮਣ ਬਹੁਤ ਵਧੀਆ ਸੀਗੀ। ਉਹ ਬਹੁਤ ਸੋਹਣੀ ਫੁੱਲਦੀ ਹੁੰਦੀ ਸੀ ਜਾਮਣ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਕੱਲ੍ਹ ਨੂੰ ਦੇਖਾਂਗੇ ਹੁਣ ਅਗਲੇ ਬਲੌਗ 'ਚ। ਤੇ ਓਕੇ, ਬਾਏ ਬਾਏ, ਮਿਲਦੇ ਕਿਸੇ ਅਗਲੇ ਬਲੌਗ ਵਿੱਚ ਹੁਣ।